ਜੀ, ਸਤਿ ਸ੍ਰੀ ਅਕਾਲ ਪੰਜਾਬੀਓ, ਕੀ ਹਾਲ ਚਾਲ ਆ? ਅੱਜ ਫੇਰ ਤੁਹਾਨੂੰ ਦਿਖਾਉਂਦੇ ਇੱਕ ਨਵਾਂ ਵਿਊ। ਮੇਰੇ ਪਿੱਛੇ ਘਰ ਵੇਖੋ ਕਿੰਨਾ ਪੁਰਾਣਾ। ਕਈ ਵਾਰ ਤਾਂ ਇੱਦਾਂ ਭੁਲੇਖਾ ਪੈਂਦਾ ਜਿੱਦਾਂ ਅਫਰੀਕਾ 'ਚ ਹੁੰਨਾ, ਪਰ ਨਹੀਂ ਹੈ, ਇਹ ਜਰਮਨ ਦਾ ਵਾ। ਬਾਈ, ਜਦੋਂ ਵੀਡੀਓ ਪਾਉਣਾ ਹੁੰਦਾ ਨਾ, ਪਲੀਜ਼ ਇੱਕ ਕੰਮ ਕਰਿਆ ਕਰੋ, ਆਪਣਾ ਪਿੰਡ ਜ਼ਰੂਰ ਦੱਸਿਆ ਕਰੋ ਤੇ ਵੀਡੀਓ ਕਿੱਦਾਂ ਦੀ ਲੱਗਦੀ ਜ਼ਰੂਰ ਦੱਸਿਆ ਕਰੋ, ਕਿਉਂਕਿ ਸਵੇਰੇ ਸਵੇਰੇ ਟਾਈਮ ਭੰਨਣਾ ਜਾਂ ਤੁਹਾਨੂੰ ਉਹ ਚੀਜ਼ ਦਿਖਾਲਣੀ, ਕਿਉਂ ਦਿਖਾਲਣੀ ਆ? ਕਿਉਂਕਿ ਅਸੀਂ ਖੁਦ ਪਿੰਡਾਂ ਵਿੱਚ ਰਹੇ ਹਾਂ, ਦੁੱਧ ਢੋਂਦੇ ਰਹੇ ਹਾਂ, ਪੱਠੇ ਵੱਢਦੇ ਰਹੇ ਹਾਂ। ਮਨ 'ਚ ਆਉਂਦੀ ਹੁੰਦੀ ਸੀ, ਯਾਰ ਅਮਰੀਕਾ ਕਿੱਦਾਂ ਦਾ, ਕੈਨੇਡਾ ਕਿੱਦਾਂ ਦਾ, ਇੰਗਲੈਂਡ ਕਿੱਦਾਂ ਦਾ, ਕਦੇ ਜਾਇਆ ਜਾਊ ਕਿ ਉਸ ਧਰਤੀ 'ਤੇ ਕੀ ਖਾਸ ਆ ਵੀ ਜਿਹੜੇ ਲੋਕ ਭੱਜ ਭੱਜ ਜਾਂਦੇ ਆ। ਉਹ ਤੁਹਾਨੂੰ ਸਾਰੀਆਂ ਚੀਜ਼ਾਂ ਹੁਣ ਦਿਖਾਉਂਦੇ ਆ ਵੀ ਬਹੁਤ ਲੋਕ ਕਹਿੰਦੇ ਆ ਸਾਫ਼ ਸਫਾਈ, ਕੰਮ ਕਾਰਾਂ ਕਰਕੇ, ਰਹਿਣ ਸਹਿਣ ਕਰਕੇ, ਇਮਾਨਦਾਰੀ ਕਰਕੇ ਲੋਕ ਤਰੱਕੀ ਕਰਦੇ ਆ, ਯੂਰੋ ਦਾ ਰੇਟ ਮਹਿੰਗਾ ਵਾ। ਇਹ ਗੱਲਾਂ ਤਕਰੀਬਨ ਸਾਰੀਆਂ ਸੱਚ ਆ, ਪਰ ਉਹਨੂੰ ਜੇ ਅਸੀਂ ਵਿਖਾਈਏ ਤੇ ਇੱਕ ਬੰਦੇ ਨੂੰ ਖੁਦ ਹਿੰਮਤ ਕਰਨੀ ਪੈਂਦੀ ਆ। ਤੁਸੀਂ ਪੰਜਾਬ ਨੂੰ ਵੀ ਸੋਹਣਾ ਬਣਾ ਸਕਦੇ ਆ। ਕੋਈ ਟਾਈਮ ਸੀ ਨਾ ਜਦੋਂ ਮਹਾਰਾਜਾ ਰਣਜੀਤ ਸਿੰਘ ਨੇ ਰਾਜ ਦੇ ਵਿੱਚ ਗੋਰੇ ਕੰਮ ਕਰਨ ਆਉਂਦੇ ਸੀਗੇ, ਉਹ ਸਿਸਟਮ ਸੀਗਾ, ਉਹਨਾਂ ਨੂੰ ਤਨਖਾਹਾਂ ਮਿਲਦੀਆਂ ਸੀ, ਰਿਸ਼ਵਤ ਨਹੀਂ ਸੀਗੀ। ਤੇ ਹੁਣ ਤੁਸੀਂ ਦੇਖੋ ਵੀ ਆਹ ਯੂਰਪ ਆ, ਹੈ ਨਾ। ਇਹ ਮੇਰਾ ਜਿਹੜਾ ਸ਼ਹਿਰ ਆ, ਪਿੰਡ ਆ, ਇਹ 850 ਸਾਲ ਪੁਰਾਣਾ, 875 ਸਾਲ, 900 ਸਾਲ ਹੀ ਹੋ ਗਿਆ ਲਾ ਲਓ। ਤੇ ਵੇਖ ਲਓ ਵੀ ਇਸ ਪਿੰਡ ਦੇ ਵਿੱਚ ਲਾਈਟਾਂ ਲੱਗੀਆਂ, ਗੈਸ ਆਉਂਦੀ, ਬਿਜਲੀ ਆਉਂਦੀ ਆ, ਸਕੂਲ ਆ, ਡਿਸਪੈਂਸਰੀ ਆ। ਇੱਥੇ ਪਰਲੇ ਬੰਨੇ ਬਜ਼ੁਰਗਾਂ ਦੀ ਹੇਮ ਆ, ਜਿਹੜੇ ਜ਼ਿਆਦਾ ਬਜ਼ੁਰਗ ਹੋ ਜਾਂਦੇ ਫਿਰ ਇੱਥੇ ਛੱਡ ਜਾਂਦੇ ਉਹਨਾਂ ਨੂੰ, ਹੈ ਨਾ। ਤੇ ਮਤਲਬ ਕਹਿਣ ਤੋਂ ਭਾਵ ਜੇ ਯੂਰਪ ਬਣਿਆ ਤੇ ਵਾਕਈ ਕੋਈ ਗੱਲ ਨੂੰ ਹੀ ਬਣਿਆ। ਪਰ ਤੁਸੀਂ ਵੇਖੋ ਸਹੀ ਨਾ ਵੀ ਜੇ ਤੁਸੀਂ ਆਪਣੇ ਕਣਕ ਵੇਚਦੇ, ਝੋਨਾ ਵੇਚਦੇ ਆ, ਕੰਮ ਕਾਰ ਕਰਦੇ ਆ, ਤੁਸੀਂ ਵੀ ਮਹਿੰਗੀਆਂ ਗੱਡੀਆਂ ਲਓ, ਸੜਕਾਂ ਸੋਹਣੀਆਂ ਬਣਾਓ, ਪਿੰਡ ਨੂੰ ਸਾਫ਼ ਸੁਥਰਾ ਬਣਾਓ ਤੇ ਸਾਰਾ ਕੁਝ ਹੋ ਸਕਦਾ। ਆਹ ਵੇਖੋ, ਆਹ ਇੱਕ ਪਿੰਡ ਦਾ ਵਿਊ ਬੜਾ ਵਧੀਆ, ਤੇ ਉੱਤੇ ਘਰ ਆ ਤੇ ਥੱਲੇ ਪਾਣੀ ਚੱਲਣ ਡਿਆ, ਹੈਂ। ਤੇ ਮਤਲਬ ਇਹ ਕਿਤੇ ਨਾ ਕਿਤੇ ਛੋਟਾ ਜਿਹਾ ਪਿੰਡ ਆ, ਜੇ ਹੁੰਦਾ ਨਾ ਇੰਡੀਆ, ਇੱਥੇ ਪਹਿਲੀ ਗੱਲ ਤੇ ਲਿਫਾਫੇ, ਬੋਤਲਾਂ, ਜੰਗਲ ਪਾਣੀ, ਕਿਤੇ ਕੁੱਤੇ ਭੱਜੇ ਫਿਰਨ ਡੇ ਨੇ, ਕਿਤੇ ਬੱਕਰੀਆਂ ਭੱਜੀਆਂ ਫਿਰਨ ਡੀਆਂ ਨੇ। ਵੇਖੋ ਕਿਤੇ ਹੈ ਕੋਈ ਇਹੋ ਜਿਹੀ ਗੱਲ ਕਰਨ ਵਾਲੀ? ਸਾਫ਼ ਸੂਈ ਆ। ਜੇ ਆਹ ਵੇਖੋ ਲੋਹਾ ਥੱਪਿਆ, ਸਿੱਧੇ ਵੀ ਜਾ ਸਕਦੇ, ਮੁੜ ਵੀ ਸਕਦੇ ਆ। ਤੇ ਉੱਥੇ ਰਾਹਾਂ ਦੇ ਵਿੱਚ ਇੱਕ ਦੂਜੇ ਨਾਲ ਗੱਡੀਆਂ ਭਿੜ ਪੈਂਦੀਆਂ, ਕਦੇ ਮੱਝ ਅੱਗੇ ਆ ਗਈ, ਕਦੇ ਕੱਟਾ ਅੱਗੇ ਆ ਗਿਆ ਤੇ ਐਕਸੀਡੈਂਟ ਹੋ ਗਿਆ। ਇਹ ਗੱਲਾਂ ਹੁਣ ਤੁਹਾਨੂੰ ਦਿਖਾਵਾਂਗੇ ਤੇ ਤੁਹਾਨੂੰ ਗੁੱਸਾ ਤੇ ਲੱਗਣਾ। ਆਪਣੀ ਸੋਚ ਬਦਲੋ, ਤਰੱਕੀ ਕਰੋ ਮੇਰੇ ਵੀਰ, ਤੇ ਸਾਰਾ ਕੁਝ ਹੋ ਜਾਂਦਾ। ਹੁਣ ਆਹ ਪਿੰਡ ਆ, ਇੱਥੇ ਵੀ ਕੁੱਤੇ ਭੌਂਕਣ ਡੇ ਆ। ਇੱਥੇ ਵੀ ਇਹਨਾਂ ਨੇ ਬੱਕਰੀਆਂ ਰੱਖੀਆਂ ਵਾ, ਭੇਡਾਂ ਵੀ ਰੱਖੀਆਂ। ਵੇਖੋ, ਆਉਂਦੀ ਨਾ ਆਵਾਜ਼?
ਤੇ ਹਰ ਇੱਕ ਚੀਜ਼, ਜਿੱਦਾਂ ਵੀ ਗਾਵਾਂ ਰੱਖੀਆਂ, ਦੁੱਧ ਦੁੱਧ ਵੀ ਵੇਚਦੇ ਆ, ਸਬਜ਼ੀਆਂ ਵੀ ਲਾਉਂਦੇ ਆ ਗੋਰੇ, ਬਹੁਤ ਕੁਝ ਕਰਦੇ ਆ। ਆਹ ਪਿੰਡ ਦੀਆਂ ਮਾਰਕੀਟਾਂ ਵਾ ਜਿੱਦਾਂ, ਇੱਧਰ ਵੇਖ ਲਓ। ਤੇ ਹੁਣ ਤੁਹਾਨੂੰ ਨਹਿਰ ਦਿਖਾਉਂਦੇ ਆ। ਪਿੰਡ ਦੇ ਵਿੱਚ ਸਾਡੇ ਫੁੱਟਬਾਲ ਦੀ ਟੀਮ ਵੀ ਆ। ਹੁਣ ਕੋਸ਼ਿਸ਼ ਕੀਤੀ ਆ ਵੀ ਅਗਲੇ ਸਾਲ ਮੁੰਡੇ ਆਪਣੇ ਨੂੰ ਪਾਊਂਗਾ ਇੱਥੇ ਗੋਰਿਆਂ ਦੇ ਨਾਲ ਫੁੱਟਬਾਲ ਦੇ ਵਿੱਚ। ਆਪ ਤੇ ਵੀਰ ਜਿੱਦਾਂ ਪਿੰਡੋਂ ਆਏ ਸੀ ਨਾ, ਉਹੋ ਹੀ ਸੋਚ ਲੈ ਕੇ ਆਏ ਸੀ, ਇੱਕ ਦੇ 90 ਬਣਦੇ ਆ ਤੇ ਤਰੱਕੀ ਕਰਾਂਗੇ। ਕੀਤੀ ਵੀ ਹੈਗੀ, ਕੰਮ ਵੀ ਕੀਤੇ, ਸਾਰਾ ਕੁਝ ਕੀਤਾ। ਮਾਂ ਪਿਓ ਇਹ ਉਲਾਂਭਾ ਨਹੀਂ ਦੇ ਸਕਦਾ ਕਿ ਵਿਹਲਾ ਰਿਹਾ ਕੰਜਰ। ਇੱਧਰ ਪੁਰਾਣੀਆਂ ਪੁਰਾਣੀਆਂ ਗੱਡੀਆਂ ਵੀ ਆ, ਨਹਿਰ ਪਿੰਡ ਦੀ। ਅਜੇ ਰੁੱਖਾਂ ਨੂੰ ਪੱਤੇ ਪੁੱਤੇ ਨਹੀਂ ਆਏ। ਤੇ ਬਾਕੀ ਤੁਹਾਨੂੰ ਦਿਖਾਉਂਦੇ ਪਹਾੜਾਂ 'ਚੋਂ ਪਾਣੀ ਆਉਣ ਡਿਆ ਠੰਡਾ, ਤੇ ਆਵੇ ਚਿੜੀਆਂ ਚਹਿਕਦੀਆਂ। ਅੰਮ੍ਰਿਤ ਵੇਲੇ ਬੋਲਿਆ ਬੰਬਈਆ। ਮੇਰੇ ਖਿਆਲ ਦੱਸਦੇ ਆ ਵੀ ਆਪਣੇ ਇੰਡੀਆ ਹੁਣ ਇੰਨੇ ਜਾਨਵਰ ਨਹੀਂ ਰਹਿ ਗਏ ਜਿੰਨੇ ਇੱਥੇ ਆ। ਰੇਂਜਾਂ ਰੂੰਜਾਂ ਕਰਕੇ ਸਾਰਾ ਕੁਝ ਮੁੱਕ ਗਿਆ। ਉਹ ਕਿੰਨੇ ਚਿਰ ਦਾ ਕੁੱਤਾ ਭੌਂਕਣ ਡਿਆ, ਚਾਰ ਪੰਜ ਗੋਰੇ ਨੇ ਕੁੱਤੇ ਰੱਖੇ ਆ। ਆਹ ਵੇਖੋ ਬੰਗਲਾ ਪਾਣੀ 'ਚ। ਆ ਜਾਂਦੇ ਟਰੱਕ ਬਾਉਸਟੇਲੇ ਵਾਲੇ। ਤੇ ਆਹ ਪਹਾੜਾਂ ਵਿੱਚ ਵਸਿਆ ਇਹ ਛੋਟਾ ਜਿਹਾ ਸਾਡਾ ਪਿੰਡ ਆ। ਆਹ ਜਰਮਨੀ ਭਾਸ਼ਾ ਲਿਖੀ ਹੋਈ ਉੱਤੇ, ਹੈ ਨਾ। ਆਹ ਪਾਰਕ ਆ, ਇਹ ਪਾਰਕ ਇੱਕ ਤੁਹਾਨੂੰ ਹੋਰ ਗੱਲ ਦੱਸਦਾਂ, ਕੁੱਤਿਆਂ ਦੀ ਪਾਰਕ ਜੇ, ਬੰਦਿਆਂ ਦੀ ਨਹੀਂ ਗੀ। ਇੱਥੇ ਕੁੱਤਿਆਂ ਨੂੰ ਸ਼ਾਮਾਂ ਨੂੰ ਘੁਮਾਇਆ ਜਾਂਦਾ ਤੇ ਕੰਮ ਕੁੱਤਿਓ ਕੁੱਤੀ ਹੋ ਜਾਂਦਾ। ਆਹ ਵੇਖੋ। ਅਸੀਂ ਰਹਿਣ ਦਿੰਦੇ, ਤੁਸੀਂ ਭੌਂਕ ਲਓ ਭਾਈ ਪਹਿਲੇ। ਤੇ ਵੀਡੀਓ ਨੂੰ ਵੀਰ ਮੇਰੇ ਜ਼ਰੂਰ ਕਰਿਆ ਕਰੋ ਸ਼ੇਅਰ, ਹੈ ਨਾ। ਕਈ ਵਾਰੀ ਇੱਦਾਂ ਵੀ ਮਹਿਸੂਸ ਹੁੰਦਾ ਵੀ ਅਸੀਂ ਘੱਟ ਪੜ੍ਹੇ ਲਿਖੇ ਆਂ, ਅਨਪੜ੍ਹ ਜਿਹੇ ਆਂ, ਵੀ ਸ਼ਾਇਦ ਸਾਨੂੰ ਤਾਂ ਪੰਜਾਬ ਤੋਂ ਸਪੋਰਟ ਨਹੀਂ ਮਿਲਦੀ ਜਾਂ ਅਮਰੀਕਾ ਕੈਨੇਡਾ ਤੋਂ ਸਪੋਰਟ। ਆਹ ਦੇਖੋ ਗੱਡੀਆਂ, ਗੱਡੀਆਂ 'ਚ ਗੱਡੀਆਂ ਵੱਜੀਆਂ ਨੇ ਬਿੱਲੋ ਤੇਰੀ ਤੋਰ ਵੇਖ ਕੇ। GT road ਤੇ ਬ੍ਰੇਕਾਂ ਲੱਗੀਆਂ। ਗੱਡੀਆਂ ਤੁਸੀਂ ਵੇਖ ਲਓ ਵੀ ਕਿੱਡੇ ਕਿੱਡੀਆਂ ਮਹਿੰਗੀਆਂ ਵਾ ਗੋਰਿਆਂ ਦੀਆਂ। ਕੋਈ ਪੁਰਾਣੀ ਗੱਡੀ ਨਹੀਂ ਤੁਹਾਨੂੰ ਦਿਖੂਗੀ। ਉਹ ਯਾਰ 100 ਯੂਰੋ ਦਓ ਤੇ ਗੱਡੀ ਆ ਜਾਂਦੀ ਆ। 100 ਯੂਰੋ ਜਮ੍ਹਾਂ ਕਰਾ ਦਿਓ ਤੁਸੀਂ ਤੇ ਗੱਡੀ ਭਾਵੇਂ ਲੈ ਆਓ ਜਿਹੜੀ ਮਰਜ਼ੀ, ਤੇ ਬਾਕੀ ਜਿਹੜੀਆਂ ਕਿਸ਼ਤਾਂ ਤੁਸੀਂ ਬੈਂਕ ਨੇ ਪੇ ਕਰਨੀਆਂ। ਕਈ ਬਰੀਕੀ ਦੀਆਂ ਗੱਲਾਂ ਹੈਗੀਆਂ ਉੱਥੇ। ਇੰਡੀਆ ਵਿੱਚ ਤੁਸੀਂ ਦੋ ਨੰਬਰ ਦੇ ਪੈਸੇ ਨਾਲ ਜੋ ਮਰਜ਼ੀ ਲੈ ਲਓ, ਇੱਕ ਨੰਬਰ ਦੇ ਨਾਲ ਨਹੀਂ ਮਿਲਦਾ। ਤੇ ਮਿਹਨਤ ਕਰਿਆਂ ਸਾਰਾ ਕੁਝ ਹੋ ਜਾਂਦਾ। ਇੱਥੇ ਇੱਕੋ ਹੀ ਫਰਕ ਆ ਸਿਰਫ, ਚਾਹੇ ਅਮੀਰ ਚਾਹੇ ਗਰੀਬ ਸਾਰੇ ਬਰਾਬਰ ਆ। ਜਿਹੜਾ ਕੰਮ ਕਰਦਾ ਨਾ, ਉਹ ਬੈਂਕ ਤੋਂ ਜੋ ਮਰਜ਼ੀ ਲੈ ਸਕਦਾ, ਪਰ ਬੈਂਕ ਦੀਆਂ ਕਿਸ਼ਤਾਂ ਵੀ ਬਹੁਤ ਛੋਟੀਆਂ ਤੇ ਘੱਟ ਵਿਆਜਾਂ ਤੇ ਆ। ਤੇ ਇਸ ਕਰਕੇ ਹਰ ਇੱਕ ਬੰਦੇ ਕੋਲ ਗੱਡੀ ਆ, ਤੇ ਗੱਡੀ ਵੀ ਇਹਨਾਂ ਨਵੀਂ ਨਵੀਂ ਰੱਖਣੀ ਆ, ਮੁੜ ਕੇ ਪੁਰਾਣੀ ਹੋ ਗਈ ਝੱਟ ਵੇਚ ਦੇਣੀ ਆ। ਤੇ ਦੇਖੋ ਸਾਡਾ ਪਿੰਡ ਤੇ ਸ਼ਹਿਰ, ਤੇ ਆ ਗਏ ਅਸੀਂ ਮਿੱਤਰਾਂ ਦੇ ਢਾਬੇ ਤੇ ਵੀ।